ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ Bhullar Talwandi Sabo ala। ਤੇ ਅੱਜ ਭਰਾ ਤੁਹਾਡੇ ਵਾਸਤੇ ਲੈ ਕੇ ਆਇਆ ਅਰਜਨ 605 DI, ਪੂਰਾ ਸੋਹਣਾ ਟਰੈਕਟਰ ਆ। ਪਹਿਲਾਂ ਤੁਹਾਨੂੰ ਟਰੈਕਟਰ ਦਿਖਾਉਣਾ, ਫਿਰ ਬਾਈ ਨਾਲ ਕਰਾਵਾਂਗੇ ਗੱਲ। ਪੰਜਾਬ ਨੰਬਰ ਆ ਭਰਾ ਮੇਰੇ, ਟਾਇਰਾਂ ਟੂਰਾਂ ਦਾ ਪੂਰਾ ਸੋਹਣਾ ਟਰੈਕਟਰ ਆ, ਘੈਂਟ ਟਰੈਕਟਰ ਹੈ। ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਨਵਾਂ ਟਰੈਕਟਰ ਹੀ ਪਿਆ, 20 ਮਾਡਲ ਆ ਬਾਈ ਕਹਿੰਦਾ, ਬੈਟਰੀ ਬੂਟਰੀ ਨਵੀਂ ਆ ਜਮਾ, ਪੂਰਾ ਸੋਹਣਾ ਟਰੈਕਟਰ ਆ। ਫਾਈਬਰ ਵਾਲੀ ਛਤਰੀ ਲੱਗੀ ਆ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ। ਮਗਰਲੇ ਟਾਇਰ ਹੈਗੇ ਆ 80 ਤੋਂ 75 ਪੈਸੇ। ਪੂਰਾ ਸੋਹਣਾ ਟਰੈਕਟਰ ਆ। ਰਿੰਬਾਂ ਰੁੰਬਾਂ ਕੰਨੀਓਂ ਕਿਸੇ ਪਾਸੇ ਟਰੈਕਟਰ ਦੇ ਨਾ ਝਰੀਟ ਵੀ ਨਹੀਂ ਲੱਗੀ। ਤੇ ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ ਆ। ਮਗਰਾੜਾਂ ਮਗਰੂੜਾਂ ਤੁਸੀਂ ਚੈੱਕ ਕਰ ਲਓ, ਪੂਰਾ ਘੈਂਟ ਟਰੈਕਟਰ ਆ ਯਾਰ। ਲਿੰਕਾਂ ਲੁੰਕਾਂ ਦਾ ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਕਿਸੇ ਪਾਸੇ ਟਰੈਕਟਰ ਗਲਿਆ ਗੁਲਿਆ ਨਹੀਂ ਹੈਗਾ, ਪੂਰਾ ਸੋਹਣਾ ਟਰੈਕਟਰ ਆ, ਘੈਂਟ ਗੱਲਬਾਤ ਆ ਯਾਰ। ਫਾਈਬਰ ਵਾਲੀ ਛਤਰੀ ਲੱਗੀ ਆ ਦੇਖੋ, ਤੇ ਸਾਈਡ ਵਾਲੇ ਸ਼ੀਸ਼ੇ ਸ਼ੂਸ਼ੇ ਸਾਰਾ ਕੁਝ ਪੂਰਾ ਬਾਈ ਨੇ ਨਾ ਸਾਂਭ ਕੇ ਰੱਖਿਆ ਹੋਇਆ। ਘਰ ਦਾ ਟਰੈਕਟਰ ਹੈ, ਕੋਈ ਐ ਨਹੀਂ ਵਪਾਰ ਲੈਣ ਚ ਹੈ ਨਹੀਂਗਾ, ਘਰੂ ਟਰੈਕਟਰ ਹੈ। ਬਾਈ ਦੇ ਘਰੇ ਵੀਡੀਓ ਬਣਾ ਰਹੇ ਹਾਂ ਆਪਾਂ। ਤੇ ਪੂਰਾ ਸੋਹਣਾ ਟਰੈਕਟਰ ਹੈ ਯਾਰ, ਦੇਖੋ ਕਿਸੇ ਪਾਸੇ ਟਰੈਕਟਰ ਦੇ ਝਰੀਟ ਨਹੀਂ ਲੱਗੀ। ਮਗਰਾੜਾਂ ਮਗਰੂੜਾਂ ਦਾ ਸਾਰਾ ਸਾਫ਼ ਟਰੈਕਟਰ ਪਿਆ। ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਸਾਫ਼ ਆ, ਭਾਵੇਂ ਵਾਹ ਕੇ ਚਲਾ ਕੇ ਲੈ ਜਾਓ। ਤੇ ਇਹਦੇ ਕਿਹੜੇ ਟਾਇਰ ਆ ਇਹਦੇ? ਜੇਕੇ ਦੇ?
ਜੇਕੇ ਦੇ।
ਜੇਕੇ ਦੇ ਹਨਾ ਚਾਰੇ?
ਚਾਰੇ ਜੇਕੇ ਦੇ ਟਾਇਰ ਹੈ।
ਹਾਂਜੀ।
ਨਾਲ ਦੇ ਟਾਇਰ ਹੈ।
ਨਾਲ ਦੇ ਟਾਇਰ ਹੈ।
ਹਾਂ, ਮਾਰਕਾ ਪਿਆ ਦਿਖਾ ਦੇ।
ਹਾਂ, ਮਾਰਕਾ ਪਿਆ ਭਰਾ ਮੇਰੇ। 20 ਮਾਡਲ ਹੈ ਨਾ?
20 ਮਾਡਲ ਹੈ।
ਹਾਂ, ਨਾਲ ਦੇ ਟਾਇਰ ਆ ਭਰਾ ਮੇਰੇ। ਮਾਰਕਾ ਮੂਰਕਾ ਤੁਹਾਨੂੰ ਦਿਖਾਤਾ।
ਮਾਰਕਾ ਸਾਰਾ ਪਿਆ।
ਤੇ ਚਾਰੇ ਟਾਇਰ ਹੀ ਨਾਲ ਦੇ ਹਨਾ?
ਚਾਰੇ ਬਾਈ ਨਾਲ ਦੇ ਆ।
ਹਾਂ।
ਮੂਹਰਲੇ ਦਾ ਹੀ ਮਾਰਕਾ ਦਿਖਾ ਦੇ, ਆ ਪਿਆ।
ਹਾਂ, ਮੂਹਰਲੇ ਦਾ ਵੀ ਆ ਪਿਆ ਮਾਰਕਾ ਵੀਰ ਮੇਰੇ।
ਚੈੱਕ ਕਰਾ ਦੇ।
ਹਾਂ, ਤੇ ਅਰੇ ਰਿੰਬਾਂ ਦੇਖ ਲਓ, ਕਿਸੇ ਪਾਸੇ ਟਰੈਕਟਰ ਦੇ ਨਾ ਐ ਝਰੀਟ ਨਹੀਂ ਲੱਗੀ, ਸਾਰਾ ਓਰੀਜਨਲ ਹੈ ਹਨਾ?
ਹੂੰ, ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਆ, ਪਾਵਰ ਸਟੀਅਰਿੰਗ ਆ। ਉਹ ਚੱਕਦੇ ਕੋਈ ਗੱਲ ਨਹੀਂ, ਦਿਖਾ ਦਿੰਦੇ ਸਾਰਾ ਆਪਾਂ। ਪੂਰਾ ਸੋਹਣਾ ਟਰੈਕਟਰ ਦੇਖੋ ਯਾਰ, ਐ ਜਮਾਂ ਨਾ ਪੂਰਾ ਚੇਂਜਰ ਗੇਅਰ ਹੈ।
ਚੇਂਜਰ ਗੇਅਰ ਚ ਹੈ। ਦੂਜੀ ਗੱਲ।
ਅੱਛਾ, ਚੇਂਜਰ ਗੇਅਰ ਆ। ਪੂਰਾ ਸੋਹਣਾ ਟਰੈਕਟਰ ਹੈ ਯਾਰ। ਤੇ ਆ ਦੇਖੋ ਇੰਜਨ ਉਂਜਨ ਦਾ ਤੁਹਾਨੂੰ ਦਿਖਾਉਂਦੇ ਆ, ਪੂਰਾ ਸਾਫ਼ ਟਰੈਕਟਰ ਹੈ। ਕੋਈ ਆ ਦੇਖੋ ਸਾਰਾ ਨਾ ਮੋਹਰਾਂ ਮੂਹਰਾਂ ਸਾਰੀਆਂ ਨਾਲ ਦੀਆਂ ਪਈਆਂ ਉਵੇਂ ਜੇਕਰ। ਪੂਰਾ ਸੋਹਣਾ ਟਰੈਕਟਰ ਦੇਖੋ, ਸੋ ਦੇਖੋ ਪੂਰਾ ਘੈਂਟ ਟਰੈਕਟਰ ਪਿਆ ਯਾਰ, ਕਿਸੇ ਪਾਸੇ ਟਰੈਕਟਰ 'ਚ ਨਾ ਕਮੀ ਨਹੀਂ ਭੋਰਾ। ਮਾੜੀ ਸੋ ਲਾਈ, ਸੋ ਦਿਖਾ ਦਈਏ ਤਾਂ ਆਪ ਸਾਰੀ। ਆਹ ਦੇਖੋ ਭਰਾ ਮੇਰੇ, ਸੋ ਦੇਖੋ ਸ਼ੀਸ਼ੇ ਵਾਂਗੂ ਚਮਕਦਾ ਯਾਰ ਟਰੈਕਟਰ। ਇਹ ਐਂ ਤਾਂ ਹੈ ਨਹੀਂ ਵੀ ਕੋਈ ਰੰਗ ਪੇਂਟ ਹੋਇਆ ਪਿਆ ਨਾ?
ਨਾ ਨਾ,
ਪੂਰਾ ਸਾਫ਼ ਟਰੈਕਟਰ ਪਿਆ ਦੇਖੋ ਯਾਰ।
ਜ਼ਿੰਮੇਵਾਰੀ ਆਪਣੀ, ਰੰਗ ਪੇਂਟ।
ਬਾਈ ਨਾ ਜ਼ਿੰਮੇਵਾਰੀ ਆ, ਜੇ ਕਿਤੇ ਟਰੈਕਟਰ ਦੇ ਕਲਮ ਵੀ ਲੱਗੀ ਹੋਵੇ ਨਾ, ਜ਼ਿੰਮੇਵਾਰੀ ਆ। ਦੇਖੋ ਟਰੈਕਟਰ ਦੇਖੋ ਯਾਰ ਤੁਸੀਂ।
ਰੰਗ ਪੇਂਟ ਕਿਤੋਂ ਵੀ ਹੋਇਆ ਹੋਵੇ ਆਪਣੀ ਜ਼ਿੰਮੇਵਾਰੀ।
ਹਾਂ, ਪੂਰਾ ਸਾਫ਼ ਟਰੈਕਟਰ ਪਿਆ, ਪੂਰਾ ਸੋਹਣਾ ਟਰੈਕਟਰ ਆ ਯਾਰ। ਤੇ ਬਾਕੀ ਆਪਾਂ ਬਾਈ ਨਾਲ ਗੱਲ ਕਰਾਉਣੇ ਤੁਹਾਡੀ। ਤੇ ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਠਾਕ ਬਾਈ, ਵਧੀਆ। ਸਤਿ ਸ੍ਰੀ ਅਕਾਲ ਤੈਨੂੰ।
ਸਤਿ ਸ੍ਰੀ ਅਕਾਲ ਬਾਈ। ਤੇ ਇਹ ਪੰਜਾਬ ਨੰਬਰ ਹੈ ਨਾ?
ਹਾਂ ਬਾਈ, ਪੰਜਾਬ ਨੰਬਰ ਹੈ, PB03 ਬਠਿੰਡੇ ਦਾ।
ਠੀਕ ਹੈ ਜੀ।
ਤੇ ਇਹਦੀ NOC ਵਗੈਰਾ ਸਾਰਾ ਕੁਝ ਮਿਲੂ?
ਸਭ ਕੁਝ ਮਿਲੂਗਾ ਵੀਰ ਜੀ।
ਇਹ ਪਹਿਲੇ ਨਾਂ ਹੀ ਹੈ?
ਪਹਿਲੇ ਨਾਂ ਹੈ ਜੀ।
ਤੁਹਾਡੇ ਨਾਂ ਹੀ ਹੈ?
ਨਹੀਂ ਬਾਈ, ਸਾਡੇ ਨਾਂ ਤਾਂ ਨਹੀਂ।
ਅੱਛਾ।
ਹੈ ਤਾਂ ਇਹ ਕਿਸੇ ਦੇ ਹੋਰ ਨਾਂ।
ਠੀਕ ਹੈ।
ਆਪਾਂ ਵੀ 21 ਵੇਲੇ ਦਾ ਲਿਆ ਹੋਇਆ, 20 ਮਾਡਲ ਆ।
ਠੀਕ ਹੈ ਜੀ। ਅੱਛਾ ਜੀ।
500 ਘੰਟਾ ਚੱਲਿਆ ਹੋਇਆ ਲਿਆ ਸੀਗਾ।
ਠੀਕ ਹੈ ਜੀ।
ਤੇ ਉਦੋਂ ਉਹਨਾਂ ਦੇ ਨਾਂ ਹੀ ਪਿਆ।
ਠੀਕ ਹੈ ਜੀ।
ਉਹਦੇ ਆਈਡੀ ਪ੍ਰੂਫ ਬੰਦੇ ਦੇ ਮਿਲਣਗੇ, ਸਭ ਕੁਝ ਮਿਲੂਗਾ।
ਹਾਂਜੀ।
ਪੰਜਾਬ ਹਰਿਆਣੇ ਦੀ NOC ਮਿਲੂਗੀ, ਜਿੱਥੋਂ ਮਰਜ਼ੀ ਬੰਦਾ ਲੈ ਲੇ।
ਹਾਂ, ਕਿਤੇ ਮਰਜ਼ੀ ਨਾਂ ਕਰਾ ਲਿਆ, NOC ਮਿਲ ਜੂ।
ਕਿਤੋਂ ਦਾ ਮਰਜ਼ੀ ਨਾ ਕਰਾ ਲੇ ਬੰਦਾ, ਆਈਡੀ ਪ੍ਰੂਫ ਮਿਲਣਗੇ ਬੰਦੇ ਆ।
ਠੀਕ ਹੈ। ਠੀਕ ਹੈ ਜੀ।
ਚਿੱਪ ਵਾਲੀ ਕਾਪੀ ਹੈ ਛੋਟੀ।
ਚਿੱਪ ਵਾਲੀ ਕਾਪੀ ਆ।
ਹਾਂ ਵੀਰੇ।
ਤੇ ਮੰਨ ਕੇ ਚੱਲੋ NOC ਦਾ ਖਰਚਾ ਤੁਹਾਡਾ ਆਊਗਾ, ਹਨਾ?
ਹਾਂ, NOC ਦਾ ਉਹ ਸੌਦੇ ਦੇ ਵਿੱਚ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ NOC ਦਾ ਖਰਚਾ।
ਹਾਂ, NOC ਦਾ ਤੁਹਾਡਾ ਹੋਊਗਾ, ਮੰਨ ਕੇ ਚੱਲ ਬੀਮਾ ਅਗਲੇ ਦਾ ਹੁੰਦਾ।
ਹਾਂ, ਬੀਮਾ ਅਗਲੇ ਦਾ।
ਹਾਂ, ਤੇ ਹੁਣ ਇਹਦਾ ਰੇਟ ਰੂਟ ਕੀ ਰੇਟ ਰੂਟ ਆ?
ਰੇਟ ਇਹਦਾ ਜੀ 6,40,000 ਰੁਪਿਆ।
ਤੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਕਿੰਨਾ ਮਾਣ ਤਾਣ ਕਰਦੇ ਹੋ?
ਜੇ ਤੇਰੀ ਕੋਈ ਵੀਡੀਓ ਦੇਖ ਕੇ ਆਉਂਦਾ, ਲਾਈਕ ਸ਼ੇਅਰ ਕਰਕੇ ਆਉਂਦਾ, 6 ਲੱਖ ਤੇ 20,000 ਲੈਣ ਦੇਣਾ।
ਹਾਂਜੀ। 6,20,000।
ਹਾਂ।
ਲੈ ਭਰਾ ਮੇਰੋ, ਬਾਈ ਕਹਿੰਦਾ 6,20,000 ਲੈਣ ਦੇਣਾ, ਬਾਕੀ ਕੋਈ ਲਕੀਰ ਨਹੀਂ ਹੁੰਦੀ। ਤੇ ਬਾਈ ਤੋਂ ਹੋਰ ਵੀ ਤੁਹਾਡਾ ਮਾਣ ਤਾਣ ਕਰਾ ਦਾਂਗੇ। ਬਾਕੀ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਬਾਈ ਨੂੰ ਫੋਨ ਲਾ ਲਿਓ, ਤੇ ਆਪਾਂ ਬਾਈ ਦਾ ਤੁਹਾਨੂੰ ਨੰਬਰ ਵੀ ਦਿੰਦੇ ਹਾਂ ਸਿੱਧਾ ਡਾਇਰੈਕਟ।
ਹਾਂ, ਨੰਬਰ ਦਿੰਦੇ ਆ।
ਹਾਂ, 20 ਮਾਡਲ ਆ।
20 ਮਾਡਲ ਹੈ। ਹਾਂ, ਚੇਂਜਰ ਗੇਅਰ ਤੇ ਛਤਰੀ ਛੱਪਾ ਨਾਲ ਮਿਲੂਗਾ।
ਹਾਂ ਹਾਂ, ਸਾਰਾ ਕੁਝ ਐਵੇਂ ਜ਼ਿਕਰ ਹੀ ਆ।
ਸਾਰਾ ਕੁਝ ਨਾਲ ਮਿਲੂਗਾ। ਹਾਂ, ਕੁਝ ਵੀ ਨਹੀਂ ਲਾਉਂਦੇ ਆਪਾਂ।
ਹਾਂ ਹਾਂ, ਬਾਕੀ ਆਪ ਹਾਂ, ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਫੱਟੀ, ਡੰਡਾ, ਛਤਰੀ ਸਭ ਕੁਝ ਨਾਲ ਹੈ। ਹਾਂ,
ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਲਓ ਜੋ ਕੁਝ ਵੀ ਹੈਗਾ, ਤੇ ਕੁਝ ਵੀ ਸਮਾਨ ਨਹੀਂ ਲਹਿੰਦਾ, ਸਾਰਾ ਕੁਝ ਐਵੇਂ ਜ਼ਿਕਰ ਹੀ ਤੁਹਾਨੂੰ ਮਿਲੂਗਾ।
ਐਵੇਂ ਜੋਕਰ।
ਹਾਂ, ਜੇ ਕੋਈ ਭਰਾ ਵੀਡੀਓ ਦੇਖ ਕੇ ਆਉਂਦਾ ਤੇ ਬਾਈ ਨੂੰ ਫੋਨ ਲਾ ਲਿਓ, ਆਪਾਂ ਬਾਈ ਦਾ ਤੁਹਾਨੂੰ ਨੰਬਰ ਦਿੰਨੇ ਆ। ਤੇ ਆਪਣਾ ਨੰਬਰ ਬੋਲ ਦਿਓ।
94677 12634 ਵੀਰ।
ਹਾਂਜੀ, ਇੱਕ ਵਾਰੀ ਹੋਰ ਬੋਲ।
94677 12634।
ਹਾਂਜੀ, ਆਹ ਬਾਈ ਦਾ ਨੰਬਰ ਹੈ ਭਰਾ ਮੇਰੇ। ਤੇ ਆਪਣਾ ਪਿੰਡ ਕਿਹੜੇ ਪਿੰਡ ਖੜਾ ਹੈ?
ਪਿੰਡ ਕੇਵਲ ਖੜਾ, ਜ਼ਿਲ੍ਹੇ ਸਰਸੇ 'ਚ।
ਜ਼ਿਲ੍ਹੇ ਸਰਸੇ 'ਚ, ਤਲਵੰਡੀ ਸਾਬੋ।
ਹਾਂ, ਤਲਵੰਡੀ ਸਾਬੋ ਤੋਂ 15 ਕਿਲੋਮੀਟਰ ਦੂਰ ਹੈ, ਕਾਲਿਆਂ ਤੋਂ 7 ਕਿਲੋਮੀਟਰ ਦੂਰ ਹੈ।
ਹਾਂਜੀ, ਕਾਲੇ ਤੋਂ 7 ਕਿਲੋਮੀਟਰ।
ਹਾਂਜੀ।
ਠੀਕ ਹੈ ਜੀ। ਤੇ ਆਹ ਦੇਖੋ ਭਰਾ ਮੇਰੇ, ਤੇ ਬਾਈ ਦਾ ਤੁਹਾਨੂੰ ਨੰਬਰ ਵੀ ਬੋਲਤਾ ਬਾਈ ਨੇ, ਤੇ ਬਾਕੀ ਆਪਾਂ ਸਕਰੀਨ ਤੇ ਨੰਬਰ ਬਾਈ ਦਾ ਛੱਡਾਂਗੇ, ਬਾਈ ਨੂੰ ਫੋਨ ਲਾ ਕੇ ਆ ਜਿਓ। ਤਲਵੰਡੀ ਸਾਬੋ ਦੇ ਨੇੜੇ ਹੀ ਹੈ ਬਿਲਕੁਲ, ਉਧਰੋਂ ਕਾਲੇ ਵਾਲੀ ਵੀ ਉਨੀ ਕੀ ਬਾਟੀ ਮੰਨੋ। ਤੇ ਟਰੈਕਟਰ ਪੂਰਾ ਸੋਹਣਾ ਟਰੈਕਟਰ ਹੈ ਯਾਰ, ਕਿਸੇ ਪਾਸੇ ਟਰੈਕਟਰ ਦੇ ਝਰੀਟ ਨਹੀਂ ਲੱਗੀ।
ਨਹੀਂ, ਕਾਲਿਆਂ ਵਾਲੀ 7।
ਬਾਕੀ ਬਾਈ ਕਹਿੰਦਾ ਇੰਜਣ ਗੇਅਰ ਦਾ ਸੱਚ ਫੁੱਲ ਜ਼ਿੰਮੇਵਾਰੀ ਆ।
ਇੰਜਣ ਗੇਅਰ ਦੀ ਬਾਹ ਕੇ ਲੈ ਜਾਣਾ ਆਪਣੀ ਜ਼ਿੰਮੇਵਾਰੀ ਹੋਊ।
ਠੀਕ ਆ,
ਇੰਜਣ ਗੇਅਰ ਦੀ ਬਾਹ ਕੇ ਚੈੱਕ ਕਰਕੇ ਆਪਣੇ ਘਰੇ ਲੈ ਜਾਣਾ ਆਪਣੀ ਜ਼ਿੰਮੇਵਾਰੀ।
ਠੀਕ ਆ। ਵਾਹ ਕੇ ਚਲਾ ਕੇ ਆਪਦੀ ਤਸੱਲੀ ਕਰਕੇ ਲਿਆਇਓ ਯਾਰ। ਤੇ ਪੂਰਾ ਘੈਂਟ ਟਰੈਕਟਰ ਆ।
ਜਮਾ।
ਤੇ ਬਾਈ ਨੂੰ ਲਾ ਲਿਓ ਫੋਨ। ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਤੁਹਾਡੇ ਵਾਸਤੇ ਨਵੇਂ ਨਵੇਂ ਟਰੈਕਟਰ ਲੈ ਕੇ ਆਉਂਦੇ ਰਹਿੰਦੇ ਆ। ਤੇ ਓਕੇ ਭਰਾ, ਧੰਨਵਾਦ, ਜਿਉਂਦੇ ਰਹੋ।
ਠੀਕ ਹੈ ਬਾਈ, thank you.